ਹੋਰ ਕੋਈ ਸਮੱਸਿਆ ਹੋ ਤਾਂ
ਤੁਹਾਡਾ ਨਾਮ ਜੀ?
ਅੰਜੂ।
ਤੇ ਤੁਸੀਂ ਵੀ ਇੱਥੇ ਇਲਾਜ ਕਰਾਉਣ ਵਾਸਤੇ ਆਉਂਦੇ ਹੋ?
ਹਾਂਜੀ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਕੀ ਨਾ ਨਸਾਂ ਬਲੋਕ ਹੈ।
ਉੱਚੀ ਬੋਲੋ ਥੋੜ੍ਹਾ।
ਨਸਾਂ ਬਲੋਕ ਹੈ ਸਰ।
ਅੱਛਾ, ਕਿੰਨੇ ਦਿਨ ਹੋ ਗਏ ਤੁਸੀਂ ਟ੍ਰੀਟਮੈਂਟ ਲੈ ਰਹੇ ਹੋ?
ਮੈਨੂੰ ਪੂਰੇ ਦਿਨ ਪੰਦਰਾਂ ਦਿਨ ਹੀ ਆਈ ਪੂਰੇ।
ਅੱਛਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਆਪ ਜੀ ਨੂੰ?
ਅੱਛਾ ਲੱਗ ਰਿਹਾ, ਅੱਛਾ ਲੱਗ ਰਿਹਾ। ਜਦੋਂ ਦੇ ਕੈਂਪ ਚ ਆਏ, ਅੱਛਾ ਲੱਗ ਰਿਹਾ, ਫਰਕ ਲੱਗ ਰਿਹਾ।
ਅੱਛਾ ਲੱਗਣ ਦਾ ਮਤਲਬ ਨਹੀਂ ਸਮਝ ਆਇਆ ਜੀ, ਤੁਹਾਨੂੰ ਕੋਈ ਰਾਹਤ ਮਿਲੀ ਹੈ?
ਮਤਲਬ ਫਰਕ ਲੱਗ ਰਿਹਾ। ਹਾਂਜੀ ਹਾਂਜੀ, ਉਹੀ ਕਹਿ ਰਹੀ ਨਾ, ਫਰਕ ਲੱਗ ਰਿਹਾ।
ਫਰਕ ਲੱਗ ਰਿਹਾ ਹੈ?
ਹਾਂਜੀ।
ਠੀਕ ਹੈ ਜੀ। ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜੋਤੀ ਬੱਤਰਾ ਹੈ।
ਠੀਕ ਹੈ ਜੀ।
ਮੈਨੂੰ ਹੋ ਗਏ ਅੱਠ ਦਸ ਦਿਨ ਹੋ ਗਏ ਆਂਦੇ ਵੇ। ਇਸ ਕੈਂਪ ਨਾਲ ਮੈਨੂੰ ਬਹੁਤ ਹੀ ਫਾਇਦਾ ਹੋਇਆ ਹੈ, ਕਿਉਂਕਿ ਮੇਰੀ ਦਵਾਈ ਚੱਲਦੀ ਸੀ ਕਾਫੀ ਦੇਰ ਤੋਂ ਔਰ ਚੱਲ ਤਾਂ ਰਹੀ ਹੈ, ਲੇਕਿਨ ਹੁਣ ਘਟ ਗਈ ਹੈਗੀ।
ਠੀਕ ਹੈ ਜੀ।
ਰਾਤ ਨੂੰ ਸੌਂਦੀ ਵੀ ਨਹੀਂ ਸੀਗੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਇੱਕ ਤਾਂ ਗਠੀਆ ਸੀਗਾ।
ਅੱਛਾ।
ਉਹਦੀ ਦਰਦਾਂ ਕਰਕੇ ਰਾਤ ਨੂੰ ਮੈਂ ਸੌਂਦੀ ਨਹੀਂ ਸੀਗੀ।
ਅੱਛਾ।
ਇਹਨਾਂ ਨਾਲ ਆ ਕੇ ਮੈਨੂੰ ਇਹ ਫਾਇਦਾ ਹੋਇਆ ਕਿ ਬਿਨਾਂ ਦਵਾਈ ਤੋਂ ਮੈਂ ਹੁਣ ਸੌਣ ਲੱਗ ਗਈ, ਨਹੀਂ ਤਾਂ ਪੇਨ ਕਿਲਰ ਜਾਂ ਕੋਈ ਨਾ ਕੋਈ ਮੈਨੂੰ ਐਕਸਟਰਾ ਦਵਾਈ ਲੈਣੀ ਪੈਂਦੀ ਸੀਗੀ।
ਗਠੀਆ ਸੀ, ਕੋਈ ਹੋਰ ਵੀ ਪ੍ਰੋਬਲਮ ਸੀ ਕੋਈ ਤੁਹਾਨੂੰ?
ਹਾਰਟ ਦੀ ਵੀ ਸ਼ਿਕਾਇਤ ਸੀਗੀ, ਉਹਦੇ ਨਾਲ ਵੀ ਥੋੜਾ ਦਰਦ ਵਗੈਰਾ ਘਟ ਗਈ ਮੈਨੂੰ।
ਹੁਣ ਰਾਹਤ ਮਿਲਦੀ ਹੈ ਤੁਹਾਨੂੰ ਮਹਿਸੂਸ?
ਹਾਂਜੀ ਹਾਂਜੀ, ਮੈਨੂੰ ਬਹੁਤ ਫਾਇਦਾ ਹੋਇਆ ਇੱਥੇ ਆ ਕੇ।
It ਮੀਨ ਤੁਸੀਂ ਕੈਂਪ ਦੀ ਜਿਹੜੀ ਕਾਰਗੁਜ਼ਾਰੀ ਹੈ ਡਾਕਟਰ ਸੰਜੀਵ ਜੀ ਦੀ, ਉਹਦੀ ਖੁਸ਼ ਹੋ ਤੁਸੀਂ ਉਹਦੇ ਤੋਂ?
ਹਾਂਜੀ। ਮੈਂ ਬਹੁਤ ਖੁਸ਼ ਹਾਂ। ਇਹ ਦਿਨ ਬੜ ਗਏ ਨੇ, ਇਹ ਵੀ ਵਧੀਆ ਹੋਇਆ ਕਿ ਚਲੋ ਕੁਝ ਦਿਨ ਸਾਨੂੰ ਹੋਰ ਮਿਲ ਗਏ।
ਠੀਕ ਹੈ। ਠੀਕ ਹੈ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਆਦਰਸ਼ ਅਰੋੜਾ।
ਹਾਂਜੀ, ਤੁਸੀਂ ਵੀ ਇੱਥੇ ਟ੍ਰੀਟਮੈਂਟ ਲੈ ਰਹੇ ਹੋ?
ਹਾਂਜੀ।
ਕੀ ਪ੍ਰੋਬਲਮ ਸੀ ਆਪ ਜੀ ਨੂੰ?
ਮੇਰੀ ਸੀ ਫੁੱਲ ਬਾਡੀ ਪੇਨਸ, ਵੀਕਨੈਸ ਲੱਗਦੀ ਸੀ ਬਾਡੀ 'ਚ ਬਹੁਤ ਜ਼ਿਆਦਾ।
ਜੀ। ਕਿੰਨੀ ਦੇਰ ਤੋਂ ਸੀ ਇਹ?
ਇਹ ਕਾਫੀ ਦੇਰ ਹੋ ਗਈ, ਕਾਫੀ ਬ- ਮਤਲਬ ਸਮਝ ਲਓ ਕਿ ਸਾਲ ਦੋ ਸਾਲ ਤੋਂ ਹੀ ਪੁਰਾਣੀ ਸੀ। ਪੈਰਾਂ 'ਚ ਵੀ ਬਹੁਤ ਦਰਦ ਸੀ ਮੇਰੇ ਰਹਿੰਦਾ।
ਅੱਛਾ, ਕੈਂਪ 'ਚ ਕਿੰਨੇ ਦਿਨ ਤੁਸੀਂ ਟ੍ਰੀਟਮੈਂਟ?
ਮੈਂ ਹੋ ਗਏ ਦਸ ਕੁ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਆ ਰਹੀ ਹਾਂ ਮੈਂ।
ਹਾਂਜੀ।
ਤੇ ਮਸਲਸ ਕਾਫੀ ਰਿਲੈਕਸ ਲੱਗ ਰਹੀ ਹੈ ਪਹਿਲਾਂ ਤੋਂ, ਕਾਫੀ ਠੀਕ ਲੱਗ ਰਿਹਾ ਆਪਣੇ ਆਪ ਨੂੰ।
ਠੀਕ ਹੈ। ਠੀਕ ਹੈ ਜੀ।
ਠੀਕ ਲੱਗ ਰਿਹਾ।
ਅੱਛਾ, ਹੁਣ ਕਾਫੀ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ।
ਠੀਕ ਹੈ।
ਰਿਲੈਕਸ ਲੱਗ ਰਿਹਾ, ਮਸਲਸ ਵਗੈਰਾ ਨਾ ਕਾਫੀ ਰਿਲੈਕਸ।
ਚਲੋ, thank you. Doctor Sanjeev ji.
ਹਾਂਜੀ।
ਇਹ ਜਿਹੜਾ ਐਕਿਊਪ੍ਰੈਸ਼ਰ ਕੈਂਪ ਹੈ ਤੇ ਵੱਖ-ਵੱਖ ਮੁਸ਼ਕਲਾਂ ਤੋਂ ਜੋ ਲੋਕ ਪੀੜਤ ਨੇ, ਉਹਨਾਂ ਦਾ ਟ੍ਰੀਟਮੈਂਟ ਦੇਣ ਲਈ ਤੁਸੀਂ ਇੱਥੇ ਕੈਂਪ ਵਿੱਚ ਰੋਜ਼ਾਨਾ ਮੌਜੂਦ ਹੁੰਦੇ ਹੋ ਤੇ ਕੀ ਕਹਿਣਾ ਹੈ?
ਹਾਂਜੀ।
ਤੇ ਸੁਰਿੰਦਰ ਜੀ ਨੇ ਕਿਹਾ ਕਿ ਕੈਂਪ ਦੋ ਹਫ਼ਤੇ ਲਈ ਐਕਸਟੈਂਡ ਕੀਤਾ ਜਾ ਰਿਹਾ ਹੈ, ਤੇ ਕਿਸ ਤਰ੍ਹਾਂ ਦੀਆਂ ਤੁਸੀਂ ਸੇਵਾਵਾਂ ਦੇ ਰਹੇ ਹੋ ਤੇ ਕੀ ਕੁਝ ਲੋਕਾਂ ਨੂੰ ਇਹਦੇ ਤੋਂ ਆਪਣੇ ਇਸ ਉਪਚਾਰ ਲਈ, ਟ੍ਰੀਟਮੈਂਟ ਵਾਸਤੇ ਕੀ ਕੀ ਪਰਹੇਜ਼ ਰੱਖਣੇ ਪੈਂਦੇ ਨੇ?
ਲੋਕਾਂ ਨੂੰ ਇਹ ਟਰੀਟਮੈਂਟ ਵਾਸਤੇ ਆਪਣੇ ਪੋਸਚਰ ਪਹਿਲੀ ਗੱਲ ਠੀਕ ਕਰਨੇ ਪੈਂਦੇ ਆ। ਉਸ ਤੋਂ ਬਾਅਦ ਇਹਨਾਂ ਦਾ ਫਾਸਟ ਫੂਡ ਹੈ ਜਿਹੜਾ ਬਾਹਰਲਾ ਜੰਕ ਫੂਡ, ਉਹ ਬੰਦ ਕਰਨਾ ਪੈਂਦਾ। ਜਿਹੜੀ ਪ੍ਰੋਬਲਮ ਆ ਰਹੀ ਹੈ, ਜੰਕ ਫੂਡ ਤੋਂ ਆ ਰਹੀ ਹੈ। ਬਾਕੀ ਪ੍ਰੋਬਲਮ ਬੰਦਾ ਆਪਰੇਟ ਕਰ ਰਿਹਾ ਪੇਸ਼ੈਂਟ, ਉਹਨਾਂ ਨੂੰ ਦੱਸਿਆ ਗਿਆ ਕਿ ਐਨ- ਜਿਹੜੀਆਂ ਜਿਹੜੀਆਂ ਪ੍ਰੋਬਲਮ ਨੇ, ਪੋਸਚਰ ਬੈਠਣ ਦਾ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਇਸ ਵਿੱਚ?
ਇਹ ਮੇਨ ਪ੍ਰੋਬਲਮ ਹੈ ਬੈਕ ਦੀ, ਗੋਡਿਆਂ ਦੀ, ਸਰਵਾਈਕਲ ਦੀ, ਬੀਪੀ ਦੀ, ਸ਼ੂਗਰ ਦੀ। ਬਹੁਤ ਹੀ ਅੱਛੀ ਤਰ੍ਹਾਂ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਪੇਸ਼ੈਂਟ ਤੁਹਾਨੂੰ ਖੁਦ ਦੱਸਦੇ ਹੈ ਵੀ ਇਹਨਾਂ ਦੀ ਪ੍ਰੋਬਲਮ ਕਿਵੇਂ ਸੋਲਵ ਹੋ ਰਹੀ ਹੈ।
ਕਹਿੰਦੇ ਹਨ ਇਸ ਚੀਜ਼ ਦਾ ਕੋਈ ਜਿਹੜੀ ਹੈਗੀ ਆ ਟ੍ਰੀਟਮੈਂਟ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ?
ਨਹੀਂ, ਸਾਈਡ ਇਫੈਕਟ ਇਹਨਾਂ ਦਾ ਇਹਦਾ ਕੋਈ ਨਹੀਂ ਹੈ, ਬਟ ਇਹ ਕੁਛ ਟਾਈਮ ਲਈ ਇਹ ਪੇਸ਼ੈਂਟ ਜ਼ਰੂਰ ਕ੍ਰੀਏਟ ਕਰ ਲੈਂਦੇ ਆ ਪ੍ਰੋਬਲਮ। ਉਹ ਕਿਉਂ ਕਰਦੇ ਆ? ਪੋਸਚਰ ਇਹਦਾ ਬੈਲੈਂਸ ਹੈ ਜਿਹੜਾ, ਉਹ ਆਪ ਖਰਾਬ ਕਰਦੇ ਆ। ਉਹਨਾਂ ਨੂੰ ਦੱਸਿਆ ਜਾਂਦਾ ਹੈ ਵੀ ਇਹ ਪੁਆਇੰਟ ਤੁਸੀਂ ਆਪ ਕਰਨੀ ਹੈ ਬਾਅਦ 'ਚੋਂ।
ਤੁਹਾ ਤੁਹਾਡੇ ਕਹਿਣ ਦਾ ਭਾਵ ਹੈ ਜੰਕ ਫੂਡ ਦਾ ਇਹਦੇ ਵਿੱਚ ਵਿਸ਼ੇਸ਼ ਯੋਗਦਾਨ ਹੈ, ਜੋ ਬਿਮਾਰੀਆਂ ਲੋਕਾਂ ਨੂੰ ਪੈਦਾ ਹੋ ਰਹੀਆਂ ਨੇ।
ਹਾਂਜੀ ਹਾਂਜੀ।
ਖਾਣ ਪੀਣ ਦੇ ਵਿੱਚ ਕੀ ਕੀ ਪ- ਪਰਹੇਜ਼ ਕਰਨਾ ਚਾਹੀਦਾ ਆਮ ਬੰਦੇ ਨੂੰ?
ਉਹਨਾਂ ਨੂੰ ਘਰ ਦੀ ਰੋਟੀ ਖਾਣੀ ਚਾਹੀਦੀ ਹੈ ਸਿੰਪਲ। ਬਾਕੀ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ।
ਤੇ ਰੋਟੀ ਟਾਈਮਿੰਗ, ਜਿਵੇਂ ਸ਼ਹਿਰੀ ਲੋਕ ਨੇ ਸਾਢੇ ਨੌ ਵਜੇ ਖਾ ਲਈ, ਦਸ ਵਜੇ ਖਾ ਲਈ, ਸਾਢੇ ਦਸ ਖਾ ਲਈ, ਪਾਰਟੀਆਂ ਚਲੇ ਗਏ, ਇਸ ਦੇ ਬਾਰੇ ਕੁਝ ਗਾਈਡ ਕਰੋਗੇ ਤੁਸੀਂ ਆਮ ਪਬਲਿਕ ਨੂੰ?
ਇਹ ਇਹਨਾਂ ਨੂੰ ਟਾਈਮਿੰਗ ਜਿਹੜੀ ਹੈ ਨੌ ਵਜੇ, ਦੋ ਵਜੇ, ਸੱਤ ਵਜੇ। ਜਿਹੜਾ ਡਿਨਰ ਹੈ ਉਹ ਸੱਤ ਵਜੇ ਤੱਕ ਹੋਣਾ ਚਾਹੀਦਾ। ਉਹ ਤੋਂ ਬਾਅਦ ਤਾਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ,
ਕਾਰਨ ਕਿਉਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਜੀ?
ਕਿਉਂਕਿ ਡਾਈਜੈਸਟ ਨਹੀਂ ਹੁੰਦਾ ਰਾਤ ਨੂੰ ਖਾਣਾ।
ਤੇ ਡਾਈਜੈਸਟ ਕਰਨ ਲਈ ਕੀ ਚਾਹੀਦਾ ਕਰਨਾ?
ਉਹ ਸੋਣੇ ਤੋਂ ਦੋ ਘੰਟੇ ਖਲ ਪਹਿਲਾਂ ਖਾਣਾ ਚਾਹੀਦਾ।
ਨਹੀਂ, ਕਈ ਲੋਕ ਰਾਤ ਨੂੰ ਸੈਰ ਕਰਦੇ ਨੇ, ਬੜੀ ਤੇਜ਼ ਕਰਦੇ ਨੇ, ਇੱਕ ਕਿਲੋਮੀਟਰ ਚੱਲ ਪਏ, ਦੋ ਕਿਲੋਮੀਟਰ ਚੱਲ ਪਏ।
ਉਹ ਵੀ ਉਹ ਵੀ ਗਲਤ ਕਰਦੇ ਆ, ਜਦ ਕਿ ਟਹਿਲਣਾ ਹੁੰਦਾ।
ਤੇ ਸੈਰ ਕਦੋਂ ਕਰਨੀ ਚਾਹੀਦੀ ਹੈ ਜੀ?
ਸਵੇਰੇ ਮੋਰਨਿੰਗ 'ਚ ਕਰਨੀ ਚਾਹੀਦੀ ਹੈ ਸੈਰ।
ਠੀਕ ਹੈ। ਰਵਿੰਦਰ ਜੀ, ਪਿਛਲੇ ਕਈ ਦਿਨ ਤੋਂ ਐਕੂਪ੍ਰੈਸ਼ਰ ਦਾ ਕੈਂਪ ਲਗਾਇਆ ਜਾ ਰਿਹਾ। ਡਾਕਟਰ ਸੰਜੀਵ ਜੀ ਜੋ ਐਕੂ ਦੇ ਐਮਡੀ ਨੇ, ਇੱਥੇ ਜੇਰੇ ਇਲਾਜ ਪੁੱਜਣ ਵਾਲੇ ਮਰੀਜ਼ਾਂ ਨੂੰ ਆਪਣੀਆਂ ਚੰਗੀਆਂ ਸੇਵਾਵਾਂ ਦੇ ਰਹੇ ਹਨ। ਅੱਜ ਤੁਸੀਂ ਇਸ ਵਿਸ਼ੇਸ਼ ਅਵਸਰ ਤੇ ਪੁੱਜੇ ਹੋ, ਕੀ ਕਹਿਣਾ ਆਪ ਜੀ ਦਾ ਇਸ ਕੈਂਪ ਦੇ ਸੰਬੰਧੀ?
ਇਹ ਕੈਂਪ ਐਕੂਪ੍ਰੈਸ਼ਰ ਕੈਂਪ ਹੈ। ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈ ਜੋੜਾਂ ਦੀ, ਲੱਤਾਂ ਦੀ, ਹੱਥਾਂ ਦੀ ਪ੍ਰੋਬਲਮ ਹੈ, ਇਹਨਾਂ ਦੇ ਵਾਸਤੇ, ਬੈਕ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਲਗਾਇਆ ਜਾ ਰਿਹਾ ਹੈ।
ਬੈਕ ਦੀ ਬੈਕ ਦੀ।
ਇਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਆਪਣੇ ਏਰੀਏ ਦੇ ਲੋਕਾਂ ਨੂੰ ਕਾਫੀ ਲੱਗ ਅੱਛਾ ਲੱਗ ਰਿਹਾ ਅਤੇ ਇਹਦੇ ਵਿੱਚ ਅਸੀਂ ਕਹਿੰਦੇ ਵੀ ਹੋਰ ਵੀ ਅਸ਼ੋਕ ਸੰਜੀਵ, ਡਾਕਟਰ ਸਾਹਿਬ ਸੰਜੀਵ ਲੱਗੇ ਹੋਏ ਆ, ਬਹੁਤ ਇਹਨਾਂ ਦੀ ਮਿਹਨਤ ਹੈ ਜੀ। ਕਾਫੀ ਦਿਨਾਂ ਤੋਂ ਲੱਗੇ ਹੋਏ ਆ, ਇਹਨਾਂ ਦੀ ਬਹੁਤ ਮਿਹਨਤ ਹੈ ਜੀ।
ਸੁਰਿੰਦਰ ਜੀ, ਮੈਂ ਵੀ ਇਸ ਕੈਂਪ ਦਾ ਹਿੱਸਾ ਬਣਿਆ ਪਿਛਲੇ ਕੁਝ ਦਿਨਾਂ ਤੋਂ, ਮੈਨੂੰ ਵੀ ਮਹਿਸੂਸ ਹੋਇਆ ਤੇ ਅੱਜ ਚੱਲਣ ਦੇ ਵਿੱਚ ਮੈਂ ਕਾਫੀ ਰਾਹਤ ਮਹਿਸੂਸ ਕੀਤੀ ਹੈ ਸਿਰਫ ਚਾਰ ਦਿਨ ਦੇ ਵਿੱਚ। ਤੇ ਡਾਕਟਰ ਸੰਜੀਵ ਜੀ ਨੇ ਕਿਹਾ ਕਿ ਕੋਈ ਮੈਡੀਸਿਨਸ ਵਗੈਰਾ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਪੈਂਦੀ, ਕੋਈ ਇਹਦਾ ਸਾਈਡ ਇਫੈਕਟ ਨਹੀਂ। ਤੇ ਮੈਂ ਦੇਖਿਆ ਜਿੰਨੇ ਵੀ ਇੱਥੇ ਜੇਰੇ ਇਲਾਜ ਵੱਖ-ਵੱਖ ਬ- ਤਕਲੀਫਾਂ ਤੋਂ ਜੋ ਲੋਕ ਪੀੜਤ ਨੇ, ਉਹਨਾਂ ਦੀ ਕੋਈ ਖਾਹਿਸ਼ ਹੈ ਕਿ ਕੈਂਪ ਨੂੰ ਪੰਦਰਾਂ ਦਿਨ ਲਈ ਵਧਾਇਆ ਜਾਵੇ। ਕੀ ਕਹਿਣਾ ਆਪ ਜੀ ਦਾ, ਕੈਂਪ ਵਧਾਇਆ ਜਾਣਾ ਚਾਹੀਦਾ?
ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਜੀ ਕੈਂਪ ਵਧਾਇਆ ਜਾ ਰਿਹਾ ਹੈ। ਅਗਲੇ ਦੋ ਹਫ਼ਤਿਆਂ ਵਾਸਤੇ ਕੈਂਪ ਐਕਸਟੈਂਡ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਡਿਮਾਂਡ ਪੂਰੀ ਹੋ ਸਕੇ।
ਠੀਕ, thank you.
Thank.